ਅੱਜ ਕੱਲ੍ਹ ਦੇ ਤਾਂ ਬੱਚੇ ਬੱਚੇ ਨੂੰ ਪੰਜਾਬੀ ਭਾਸ਼ਾ ਦੀ ਇੰਪੋਰਟੈਂਸ ਪਤਾ ਹੈ, ਪਰ ਪਤਾ ਨਹੀਂ ਆਪਣੇ ਵਰਗੇ ਪੜ੍ਹੇ ਲਿਖਿਆਂ ਨੂੰ ਕਿਉਂ ਸ਼ਰਮ ਮਹਿਸੂਸ ਹੁੰਦੀ ਹੈ ਪੰਜਾਬੀ ਭਾਸ਼ਾ ਨੂੰ ਬੋਲਣ ਦੇ ਵਿੱਚ।
ਪੀਹੂ।
ਹਾਂਜੀ ਪਾਪਾ।
ਹਰ ਜਗ੍ਹਾ ਤੇ ਪੰਜਾਬੀ ਕਿਉਂ ਲਿਖੀ ਹੁੰਦੀ ਹੈ?
ਕਿਉਂਕਿ ਪਾਪਾ, ਅਸੀਂ ਕਿੱਥੋਂ ਜੰਮੇ ਆ? ਅਸੀਂ ਪੰਜਾਬ ਤੋਂ ਜੰਮੇ ਆ। ਤੇ ਫਿਰ ਅਸੀਂ ਬੋਲਦੇ ਕੀ ਆ? ਅਸੀਂ ਬੋਲਦੇ ਪੰਜਾਬੀ, ਤੇ ਪੰਜਾਬੀ ਤੇ ਮੈਨੂੰ ਮਾਣ ਹੈ। ਆ ਮੇਰੀ ਭੈਣ ਹੈ ਤੇ ਆ ਕਦੀ ਕਦੀ ਹਿੰਦੀ ਬੋਲਦੀ ਹੈਗੀ ਹੈ, ਤੇ ਮੈਂ ਇਹਨੂੰ ਕਹਿੰਦੀ ਆ ਪੰਜਾਬੀ ਬੋਲਿਆ ਕਰ, ਆ ਅਕਲ ਤੋਂ ਵੀ ਬਾਹਰ ਹੈਗੀ ਹੈ। ਨਿਸ਼ਾ, ਤੇਰਾ ਉਹ ਰੋਲ ਨੰਬਰ क्या था? ਮੈਂ ਤੈਨੂੰ ਕਿਹਾ ਵੀ ਹੈਗਾ ਪੰਜਾਬੀ ਬੋਲਿਆ ਕਰ। ਔਰ ਮੇਰੀ ਬੁੱਗੀ, ਪੰਜਾਬੀ ਤੈਨੂੰ ਮੈਂ ਸਿਖਾਵਾਂਗੀ, ਮੈਂ ਪੰਜਾਬੀ ਦੀ ਟੀਚਰ ਹਾਂ। ਧੰਨਵਾਦ ਮੇਰੀ ਪੰਜਾਬੀ ਟੀਚਰ। ਵਧੀਆ। ਮੈਨੂੰ ਮਾਣ ਹੈ, ਮੈਂ ਪੰਜਾਬੀ ਹਾਂ। ਅਸੀਂ ਜਿੱਥੋਂ ਜੰਮੇ ਆ, ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ।
ਮੇਰੀ ਇੱਕ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜਿਹੜੇ ਪੰਜਾਬੀ ਭਾਸ਼ਾ ਨੂੰ ਬੋਲਣ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਹੈ ਅਤੇ ਜਿਹੜੇ ਬੱਚੇ ਪੰਜਾਬੀ ਬੋਲਣਾ ਨਹੀਂ ਜਾਣਦੇ, ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਪੰਜਾਬੀ ਬੋਲਣ ਦੀ ਇੱਛਾ ਜਾਗੇ।